ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਖਾਂਸੀ ਦਾ ਦੇਸੀ ਨੁਕਤਾ। ਆਪਾਂ ਦਵਾਈਆਂ ਇੰਨੀਆਂ ਖਾ ਲੈਂਦੇ ਹਾਂ ਤੇ ਸਾਨੂੰ ਖਾਂਸੀ ਜ਼ੁਕਾਮ ਦਾ, ਗਲਾ ਖਰਾਬ ਦਾ ਫਰਕ ਨਹੀਂ ਪੈਂਦਾ, ਤੇ ਆਪਾਂ ਘਰ ਦੇ ਵਿੱਚ ਇਹ ਵਾਲਾ ਨੁਕਤਾ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਲਿਆ ਸੀ 1.5-2 ਇੰਚੀ ਅਦਰਕ ਤੇ ਕਾਲੀ ਮਿਰਚ ਲੈ ਲਈ ਸੀ 10 ਤੋਂ 15 ਦਾਣੇ। ਤੇ ਇੱਥੇ ਆਪਾਂ ਲੌਂਗ ਲਏ ਸੀ, ਆਪਾਂ ਫੁੱਲ ਵਾਲੇ ਲੌਂਗ ਲਵਾਂਗੇ ਤੇ ਤਿੰਨ ਲਾਚੀਆਂ, ਤੇ ਇੱਥੇ ਪਾਵਾਂਗੇ ਆਪਾਂ ਦਾਲਚੀਨੀ। ਤੇ ਸਭ ਤੋਂ ਪਹਿਲਾਂ ਆਪਾਂ ਅਦਰਕ ਨੂੰ ਗ੍ਰਾਈਂਡ ਕਰ ਲਵਾਂਗੇ। ਅਦਰਕ ਨੂੰ ਆਪਾਂ ਕ੍ਰਸ਼ ਕਰਕੇ ਵੀ ਪਾ ਸਕਦੇ ਹਾਂ, ਆਪਾਂ ਕੁੱਟ ਕੇ ਵੀ ਅਦਰਕ ਨੂੰ ਪਾ ਲਵਾਂਗੇ। ਅਦਰਕ ਨੂੰ ਆਪਾਂ ਕ੍ਰਸ਼ ਕਰ ਲਿਆ ਸੀ ਤੇ ਅਦਰਕ ਨੂੰ ਆਪਾਂ ਪਤਲਾ ਜਿਹਾ ਕੱਪੜਾ ਲਵਾਂਗੇ, ਕੱਪੜੇ ਦੇ ਵਿੱਚ ਆਪਾਂ ਅਦਰਕ ਪਾ ਦੇਵਾਂਗੇ ਇਸ ਤਰ੍ਹਾਂ। ਤੇ ਇਹਦੀ ਆਪਾਂ ਪੋਟਲੀ ਬਣਾ ਲਾਂਗੇ। ਗੈਸ ਤੇ ਆਪਾਂ ਤੜਕਣੀ ਰੱਖ ਲਈ ਸੀ ਤੇ ਉੱਪਰ ਇਹਦੇ ਆਪਾਂ ਪਾ ਦੇਵਾਂਗੇ ਕਾਲੀ ਮਿਰਚ, ਲੌਂਗ, ਲਾਚੀਆਂ, ਦਾਲਚੀਨੀ, ਤੇ ਇਹਨਾਂ ਨੂੰ ਆਪਾਂ ਥੋੜਾ ਥੋੜਾ ਇਹਨੂੰ ਭੁੰਨ ਲਵਾਂਗੇ। 2-3 ਮਿੰਟ ਵਾਸਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਕੇ ਤਿਆਰ ਕਰ ਲੈਂਦੇ ਹਾਂ। ਇਹਨਾਂ ਨੂੰ ਆਪਾਂ ਭੁੰਨ ਲਿਆ ਸੀ ਤੇ ਹੁਣ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਠੰਡਾ ਕਰਕੇ ਇਹਨੂੰ ਆਪਾਂ ਪੀਸ ਲੈਂਦੇ ਹਾਂ। ਆਪਾਂ ਹੁਣ ਅਦਰਕ ਕੁੱਟਣ ਵਾਲੇ 'ਚ ਇਹਨੂੰ ਪਾ ਦੇਵਾਂਗੇ ਤੇ ਇਹ ਆਪਾਂ ਹੁਣ ਇਹਨੂੰ ਕੁੱਟ ਲੈਂਦੇ, ਬਰੀਕ ਬਰੀਕ ਕਰ ਲਵਾਂਗੇ। ਹਾਂਜੀ, ਇਹਨੂੰ ਕੁੱਟ ਕੇ ਆਪਾਂ ਬਰੀਕ ਕਰ ਲਿਆ ਸੀ ਤੇ ਪਲੇਟ ਵਿੱਚ ਕੱਢ ਦਿੰਦੇ ਆ। ਤੇ ਜਿਹੜੀਆਂ ਲਾਚੀਆਂ ਦੇ ਹੈਗੇ, ਲਾਚੀਆਂ ਇਹਨਾਂ ਦੇ ਛਿਕੜੀ 'ਚ, ਤੇ ਆਪਾਂ ਇਹਨਾਂ ਨੂੰ ਅਲੱਗ ਕਰ ਦੇਵਾਂਗੇ। ਆਪਾਂ ਮਿਕਸੀ 'ਚ ਤੇ ਇਹ ਮਿਕਸੀ ਦੇ ਵਿੱਚ ਇਹ ਸਾਰੇ ਗ੍ਰਾਈਂਡ ਹੋ ਜਾਂਦੇ ਆ। ਆਪਾਂ ਕੂੰਡੇ ਵਿੱਚ ਕੁੱਟੇ ਸੀ ਤੇ ਇਹ ਅਲੱਗ ਇਹਨਾਂ ਨੂੰ ਆਪਾਂ ਕਰ ਦੇਵਾਂਗੇ। ਹੁਣ ਜਿਹੜਾ ਆਪਾਂ ਅਦਰਕ ਨੂੰ ਕੱਪੜੇ 'ਚ ਪਾਇਆ ਸੀ, ਇਹਨੂੰ ਆਪਾਂ ਹੁਣ ਨਿਚੋੜ ਦੇਵਾਂਗੇ, ਇਹਦਾ ਜੂਸ ਕੱਢ ਲਵਾਂਗੇ।
ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚੋਂ ਜੂਸ ਕੱਢ ਕੇ ਤਿਆਰ ਕਰ ਲੈਂਦੇ ਹਾਂ। ਜੂਸ ਨੂੰ ਆਪਾਂ ਕੱਢ ਲਿਆ ਤੇ ਜਿਹੜੇ ਆਪਾਂ ਹੁਣ ਇਹਨਾਂ ਨੂੰ ਮਸਾਲਿਆਂ ਨੂੰ ਪੀਹ ਕੇ ਰੱਖਿਆ ਸੀ, ਲਾਚੀਆਂ, ਕਾਲੀ ਮਿਰਚ, ਲੌਂਗ, ਤੇ ਇਹਨਾਂ ਨੂੰ ਆਪਾਂ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ, ਕਾਲਾ ਨਮਕ ਪਾਵਾਂਗੇ। 2 ਚਮਚੇ ਆਪਾਂ ਇਹਦੇ ਸ਼ਹਿਦ ਪਾ ਦੇਵਾਂਗੇ। ਸ਼ਹਿਦ ਪਾ ਕੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਆ। ਤੇ ਇਹ ਆਪਾਂ ਜੇ ਆਪਾਂ ਜ਼ਿਆਦਾ ਬਣਾ ਕੇ ਰੱਖਣਾ ਹੋਵੇ ਤੇ ਆਪਾਂ ਜ਼ਿਆਦਾ ਸਮਾਨ ਲੈ ਸਕਦੇ ਹਾਂ, ਤੇ ਜੇ ਆਪਾਂ ਨਾਲੋਂ ਨਾਲ ਵੀ ਬਣਾ ਕੇ ਰੱਖਣਾ ਹੋਵੇ, ਫਿਰ ਆਪਾਂ ਇੰਨਾ ਹੀ ਬਣਾਵਾਂਗੇ। ਤੇ ਜੇ ਤੁਸੀਂ ਸਾਰਾ ਭੁੰਨ ਕੇ ਵੀ ਰੱਖਣਾ ਹੋਵੇ, ਤੁਸੀਂ ਭੁੰਨ ਕੇ ਇਹਨੂੰ ਗ੍ਰਾਈਂਡ ਕਰਕੇ ਵੀ ਰੱਖ ਸਕਦੇ। ਜਦੋਂ ਵੀ ਤੁਸੀਂ ਖਾਣਾ ਹੋਵੇ, ਉਦੋਂ ਆਪਾਂ ਇੱਕ ਚਮਚਾ ਬਣਾ ਸਕਦੇ ਹਾਂ। ਤੇ ਇਹ ਖਾਣ ਨਾਲ ਆਪਣੀ ਖਾਂਸੀ ਬਹੁਤ ਜ਼ਿਆਦਾ ਵਧੀਆ ਅਰਮਾਨ ਸਾਨੂੰ ਗਲੇ ਨੂੰ ਆਏਗਾ, ਖਾਂਸੀ ਨੂੰ ਆਏਗਾ। ਤੇ ਇਹ ਆਪਾਂ ਰਾਤ ਦੇ ਸੌਣ ਲੱਗਿਆ ਟਾਈਮ ਤੇ ਲਵਾਂਗੇ। ਤੇ ਜੇ ਆਪਾਂ ਨੂੰ ਜ਼ਿਆਦਾ ਖਾਂਸੀ ਹੋਵੇ, ਆਪਾਂ ਤਿੰਨ ਟਾਈਮ ਵੀ ਇਹਨੂੰ ਥੋੜ੍ਹਾ ਥੋੜ੍ਹਾ ਲੈ ਸਕਦੇ ਹਾਂ, ਅੱਧਾ ਅੱਧਾ ਚਮਚ ਦੋ ਟਾਈਮ ਵੀ ਲੈ ਸਕਦੇ ਹਾਂ। ਤੇ ਇਹ ਆਪਾਂ ਬੱਚਿਆਂ ਨੂੰ ਵੀ ਦੇਵਾਂਗੇ, ਤੇ ਜਿਹੜੇ ਜ਼ਿਆਦਾ ਬਿਲਕੁਲ ਛੋਟੇ ਬੱਚੇ ਆ, ਉਹਨਾਂ ਨੂੰ ਆਪਾਂ ਡਾਕਟਰ ਦੀ ਸਲਾਹ ਨਾਲ ਇਹ ਦੇ ਸਕਦੇ ਹਾਂ, ਨਹੀਂ ਤੇ ਨਹੀਂ ਦੇ ਸਕਦੇ ਆਪਾਂ। ਤੇ ਆਪਾਂ ਥੋੜ੍ਹੇ ਵੱਡੇ ਬੱਚਿਆਂ ਨੂੰ ਵੀ ਇਹ ਦੇ ਸਕਦੇ ਹਾਂ। ਤੇ ਸ਼ਹਿਦ ਪਾਇਆ, ਮਿੱਠਾ ਆ, ਬੱਚੇ ਵੀ ਖੁਸ਼ ਹੋ ਕੇ ਇਹ ਪੀ ਲੈਣਗੇ। ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।